ਇਹੋ ਜਿਹੀਆਂ ਚੀਜ਼ਾਂ ਸਾਂਭ ਕੇ ਰੱਖੀ ਦੀਆਂ ਹੁੰਦੀਆਂ ਨਾ ਵੀ।
ਹਾਂ।
ਐਂ ਰੱਖੀ ਦੀਆਂ ਹੁੰਦੀਆਂ ਹੁੰਦੀਆਂ ਚੀਜ਼ਾਂ।
ਹੁਣ ਮੈਨੂੰ ਕਿਹੜਾ ਪਤਾ ਇਹ ਬਾਈ।
ਕਹਿ ਮਾਤਾ ਮਾੜਾ ਜਿਹਾ ਇਹਨੂੰ।
ਹੁਣ ਇਹ ਜਿਹੀਆਂ ਚੀਜ਼ਾਂ ਸਾਂਭ ਕੇ ਰੱਖਿਆ ਕਰੋ।
ਹਾਂ, 2 ਮਿੰਟ ਪ੍ਰਸ਼ਾਦ ਤਾਂ ਦੇ।
ਇਹ ਥੋੜਾ ਜੇਬਾਂ 'ਚ ਪਾ ਕੇ ਤੇ ਮੁੜ ਕੇ ਲਾਹ ਕੇ ਰੱਖ ਦੋ ਧੋਣ ਨੂੰ।
ਆਹੋ, ਅੱਜ ਤਾਂ ਧੋਣੇ ਹੀ ਹੁੰਦੇ ਆ।
ਹੁਣ ਬੇਟਾ ਕੁਛ ਨਾ ਆਖਿਓ ਇਹਨੂੰ, ਉਹ ਮੇਰੀ ਗਲਤੀ ਹੈ।
ਇਹਦੀ ਗਲਤੀ ਆ, ਇਹਦਾ ਦੋ ਤਾਂ ਪੁਲਿਸ ਜਾ, ਇਹ ਜਵਾਰ ਚਲਾ ਦੂਗੀ, ਠੀਕ ਆ। ਮੇਰਾ ਜੀ ਕਰਦਾ ਹੁੰਦਾ ਮੈਂ ਵੀ ਅੱਜ ਦੰਦ ਕਢਾ ਕੇ ਆ ਦੰਦ ਲਵਾ ਲਾ।
ਕਿੱਥੇ ਆ?
ਨਾ ਆਪਦੇ ਦੰਦਾਂ ਦੀ ਰੀਸ ਨਹੀਂ।
ਲੈ, ਔਖਾ ਬਹੁਤ ਆ ਦੰਦਾਂ ਦਾ।
ਔਖਾ ਬਹੁਤ ਆ।
ਇਹ ਸੱਚੀ ਕਹਿੰਦੀ ਮੈਂ, ਹਾਸੇ ਵਾਲੀ ਗੱਲ ਨਹੀਂ। ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਹਾਂਜੀ, ਸ਼ੁਰੂ ਕਰਨ ਜਾ ਰਹੇ ਹਾਂ ਆਪਾਂ ਅੱਜ ਦਾ ਵਲੌਗ ਤੇ ਪਹਿਲਾਂ ਆਪਾਂ ਦੇਖਦੇ ਹਾਂ ਵੀ ਆਪਣੇ ਘਰ ਦੇ ਸਾਰੇ ਕੀ ਕੁਛ ਕਰ ਰਹੇ ਆ, ਕਿੱਧਰ ਕਿੱਧਰ ਆ ਸਾਰੇ ਜਣੇ।
ਆਹ ਕੀ ਕਰਦਾ ਵੇ ਆ ਦੇ।
ਇਹ ਮੈਨੂੰ ਪਤਾ ਨਹੀਂ ਸੀ ਹੁਣ ਤੇਰਾ ਜੇਬ 'ਚ ਪਾਇਆ, ਮੈਂ ਬਾਹਰਲੀਆਂ ਜੇਬਾਂ ਵੇਖ ਲਈਆਂ ਤੇ ਅੰਦਰ ਵੇਖਿਆ ਨਹੀਂ। ਮਸ਼ੀਨ 'ਚ
ਵੀ ਇਹ ਕਹਿੰਦੇ ਨਾ ਮੈਨੂੰ ਧੋ ਧੋ ਕੇ, ਕਹਿੰਦੀ ਪਤਾ ਨਹੀਂ ਕੀ ਕਾਗਜ਼ ਜਿਹਾ ਤੇਰਾ ਨਸੀਬ ਨਿਕਲਿਆ ਵਿੱਚੋਂ, ਤੇ ਉਹ ਮੈਂ ਸੁੱਕਣਾ ਪਾਤਾ ਧੋ ਕੇ, ਆ ਸੁੱਕਿਆ ਪਿਆ ਹੁਣ ਇਹ।
ਤੇ
ਹੁਣ ਇਹਦਾ ਹੱਲ ਕੀ?
ਹੁਣ ਕੀ ਕਰਾਂਗੇ?
ਮੈਂ ਬਣਾ ਲਈ ਫੇਰ ਭਾਈ।
ਹਾਂ, ਹੁਣ ਨਾ ਵੀ ਆਪਾਂ ਨੂੰ ਦੁਬਾਰਾ ਬਣਾਉਣਾ ਪੈਣਾ ਬਾਈਕ ਦਾ ਹੁਣ ਮਾਤਾ।
ਹੁਣ ਬੇਟਾ ਕੁਛ ਨਾ ਆਖਿਓ ਇਹਨੂੰ, ਉਹ ਮੇਰੀ ਗਲਤੀ ਹੈ।
ਇਹਦੀ ਗਲਤੀ ਆ, ਇਹਦਾ ਦੋ ਤਾਂ ਪੁਲਿਸ ਜਾ, ਇਹ ਜਵਾਰ ਚਲਾ ਦੂਗੀ, ਠੀਕ ਆ, ਹੈਨਾ? ਦੋ ਤਾਂ ਪੁਲਿਸ ਚ ਤੇਰਾ
ਨਹੀਂ ਨਹੀਂ,
ਹਾਂਜੀ।
ਹੈ।
ਚਲ ਦੁਬਾਰਾ ਬਣਾ ਲਾਂਗੇ, ਹੁਣ ਦੁਬਾਰਾ ਕਢਾਉਣਾ ਪੈਣਾ ਇਹ।
ਕੀ ਚੀਜ਼?
ਆਹ ਇੰਸ਼ੋਰੈਂਸ।
ਹਾਂ, ਇਹ ਤਾਂ ਦੁਬਾਰਾ ਹੀ ਕਢਾਉਣਾ ਪੈਣਾ।
ਤੇ ਜੇ ਪੁਲਿਸ ਵਾਲੇ ਨੇ ਰੋਕਿਆ ਤੇ ਫਿਰ ਮੈਂ ਕਹਿ ਦੇਣਾ ਮੇਰੀ ਬੀਬੀ ਬੀਬੀ ਨਾਲ ਗੱਲ ਕਰ ਲਓ ਮੇਰੀ ਨਾਲ, ਉਹਨੇ ਧੋਤੇ ਕਾਗਜ਼ ਸਾਰੇ।
ਬੇਬੇ ਬੀਬੀ। ਹਾਂ।
ਚੰਗਾ, ਤੈਨੂੰ ਮੈਂ ਗੱਲ ਕਰਾ ਦੇਣੀ ਆ ਜਿੱਥੇ ਵੀ ਖੜੇ ਪੁਲਿਸ ਵਾਲਿਆਂ ਨੇ, ਮੈਂ ਕਿਹਾ ਮੇਰੀ ਬੀਬੀ ਨਾਲ ਗੱਲ ਕਰ ਲਓ।
ਚੰਗਾ। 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 ਕੋਈ ਨੀ।
ਤੇ ਉਹਨੇ ਉਹਦੇ ਕਰਨ ਧੋਤੇ ਗਏ।
ਕੀ ਕਹੇਂਗੀ ਫਿਰ ਪੁਲਿਸ ਵਾਲਿਆਂ ਨੂੰ?
ਮੈਂ ਕਿਹਾ ਬੇਟਾ ਜੀ ਮੈਥੋਂ ਭੁੱਲ ਹੋ ਗਈ, ਮੈਂ ਜੇਬਾਂ ਬਾਹਰਲੀਆਂ ਫਰੋਲੀਆਂ, ਅੰਦਰੋਂ ਫਰੋਲੀ ਨਹੀਂ, ਉਹਦੇ ਵਿੱਚ ਕਾਗਜ਼ ਹੀ ਸੀ।
ਅੱਛਾ।
ਜਦੋਂ ਧੋ ਕੇ ਮੈਂ ਸੁੱਕਣਾ ਪਾਉਣ ਲੱਗੀ, ਉਹ ਡਿੱਗ ਪਿਆ।
ਅੱਛਾ, ਹਾਲੇ ਬਾਬਾ ਨੀਚੇ ਨਹੀਂ ਡਿੱਗਿਆ ਨਾ?
ਮੈਂ ਕਿਹਾ ਕਿ
ਕਿਹਦੇ ਨੀਚੇ?
ਬਾਲਕੋਨੀਆਂ 'ਚ।
ਬਾਲਕੋਨੀ 'ਚ ਹੀ ਸੀ, ਬਾਲਕੋਨੀ 'ਚ ਡਿੱਗਿਆ।
ਨੀਚੇ ਦਾ ਤਾਂ ਫਿਰ ਕਿਸੇ ਪਾਟਿਆ ਦਾ ਪਿਆ ਸੀ, ਹੁਣ ਤਾਂ ਪਾੜ ਇਹਨਾਂ ਦਾ ਲੀ ਪਾੜ ਕੇ ਦੋ ਟੋਟੇ ਕੀਤੇ ਪਏ ਆ।
ਇਹਦਾ ਕੋਈ ਯੂਜ਼ ਨਹੀਂ।
ਕਦੋਂ ਖੋਲਣ ਲੱਗੀ ਸੀ ਮੈਂ ਤੇ ਉਹ ਉੱਤੋਂ ਪਾਟ ਗਿਆ।
ਨਾ, ਇਹ ਕੋਈ ਜ਼ਰੂਰਤ ਨਹੀਂ। ਲੈ
ਅੱਛਾ,
ਲਓ, ਆਹ ਤੋੜਦਾ ਐ ਮਾਤਾ ਨੇ ਪਾੜਤਾ।
ਨਾ ਹੁਣ ਫਿਰ ਮੈਨੂੰ ਕੀ ਪਤਾ ਜੇਬਾਂ 'ਚ ਪਾਏ ਵੇ।
ਚਲੋ ਕੋਈ ਨਹੀਂ, ਹੁਣ ਹੋਰ ਬਣਾਵਾਂਗੇ ਆਪਾਂ।
ਇਹੋ ਜਿਹੀਆਂ ਚੀਜ਼ਾਂ ਸਾਂਭ ਕੇ ਰੱਖੀ ਦੀਆਂ ਹੁੰਦੀਆਂ ਨਾ ਵੀ।
ਹਾਂ।
ਐਂ ਰੱਖੀ ਦੀਆਂ ਹੁੰਦੀਆਂ ਹੁੰਦੀਆਂ ਚੀਜ਼ਾਂ।
ਹੁਣ ਮੈਨੂੰ ਕਿਹੜਾ ਪਤਾ ਇਹ ਬਾਈ।
ਕਹਿ ਮਾਤਾ ਮਾੜਾ ਜਿਹਾ ਇਹਨੂੰ।
ਹੁਣ ਇਹ ਜਿਹੀਆਂ ਚੀਜ਼ਾਂ ਸਾਂਭ ਕੇ ਰੱਖਿਆ ਕਰੋ।
ਹਾਂ, 2 ਮਿੰਟ ਪ੍ਰਸ਼ਾਦ ਤਾਂ ਦੇ।
ਇਹ ਥੋੜਾ ਜੇਬਾਂ ਚ ਪਾ ਕੇ ਤੇ ਮੁੜ ਕੇ ਲਾ ਕੇ ਰੱਖ ਦੋ ਧੋਣ ਨੂੰ।
ਆਹੋ, ਅੱਜ ਤੇ ਧੋਣੇ ਹੀ ਹੁੰਦੇ ਆ।
ਹਾਂ।
ਬਾਅਦ ਚ ਬੁੜੀਆਂ ਦਾ ਕਸੂਰ ਕੱਢ ਦਿੰਦੇ ਆ ਵੀ ਕੱਪੜੇ ਧੋਂਦੀਆਂ ਏ, ਨਾਲੇ ਨਾਲੇ ਮੈਲ ਕੱਢ ਕੇ ਦਿੰਦੀ ਆ, ਨਾਲੇ
ਹਾਂ। ਮਾਤਾ ਦਾ ਕੱਪੜੇ ਧੋਂਦੀ ਨਾ।
ਚੰਗਾ ਚੰਗਾ, ਚੱਲ ਠੀਕ ਹੈ ਠੀਕ ਹੈ, ਕੋਈ ਨਹੀਂ, ਹੋਰ ਬਣਾ ਕੇ ਲਿਆਵਾਂਗੇ।
ਕਹਿੰਦਾ ਮੇਰਾ ਪਾੜਤਾ ਉਹ।
ਚੱਲ ਹੁਣ ਲਾ ਨੀ।
ਚੰਗਾ, ਹੁਣ ਹੋਰ ਬਣਾ ਕੇ ਫਿਰ ਪੈਂਟ ਚ ਪਾ ਦੀ।
ਚੱਲ ਕੋਈ ਨੀ।
ਚੰਗਾ, ਓਕੇ।
ਚੰਗਾ, ਓਕੇ।
ਹਾਂਜੀ, ਹੋ ਗਏ ਤਿਆਰ, ਚੱਲੀਏ?
ਚਲੋ ਚਲੋ,
ਇੱਧਰ ਦੇਖੋ, ਜਾਣਾ ਸੀ ਮਾਰਕੀਟ ਆ ਤੇ ਪਰਫਿਊਮ ਜਿਵੇਂ ਕਿਤੇ ਬਹੁਤ ਹੀ ਕੀ ਚੱਕਰ ਹੈ,
ਸੈਂਟ ਲਾ ਕੇ ਜਾਣਾ ਚਾਹੀਦਾ ਹੈ।
ਸੈਂਟ ਲਾ ਕੇ ਜਾਣਾ ਚਾਹੀਦਾ ਬਈ। ਹਾਂਜੀ, ਹੁਣ ਆਪਾਂ ਚੱਲੇ ਆ ਮਾਰਕੀਟ ਤੇ ਜਲਦੀ ਕਰੋ ਬਈ, ਮੈਂ ਆ ਕੇ ਸੂਟ ਦੀ ਕਟਿੰਗ ਵੀ ਕਰਨੀ ਹੈ ਤੇ ਅੱਜ ਸੂਟ ਮੈਂ ਦੇਣਾ ਉਹ।
ਆ ਗਏ ਬਸ 10 ਮਿੰਟ।
10 ਮਿੰਟ ਕਿਉਂ? 10 ਮਿੰਟ?
ਮਤਲਬ ਕਿ 10 ਮਿੰਟ ਨਹੀਂ, 10 ਮਿੰਟ ਮੁੜਿਆਉਣਾ।
ਅੱਛਾ, ਮੈਂ ਕਿਤੇ 10 ਮਿੰਟਾਂ ਨੂੰ ਤੁਰਨਾ ਹਜੇ ਆਪਾਂ।
ਚੱਲ ਚਲੀਏ।
ਲੈ ਉਧਰਲੇ ਕਮਰੇ, ਉਧਰਲੇ ਰੂਮ ਚ, ਉਧਰਲੇ ਰੂਮ ਚ, ਉਧਰਲੇ ਚ, ਉਧਰਲੇ ਚ। ਚੱਲ ਚੱਲੀਏ, ਚੱਲ ਚੱਲੀਏ। ਆਹ ਵੇਖੋ, ਲੋਕਾਂ ਦੇ ਘਰੇ ਜਿਹੜੇ ਜੈਂਟਸ ਆ ਉਹ ਤਿਆਰ ਹੋ ਕੇ ਕਹੀ ਜਾਂਦੇ ਚੱਲ ਚਲੋ ਚੱਲ ਚਲੋ, ਸਾਡੇ ਘਰੇ ਮੈਂ ਤਿਆਰ ਹੋ ਕੇ ਕਹੀ ਜਾਂਦੀ ਹਾਂ, ਚਲੋ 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 ਚਲੋ।
ਨਾ ਜੀ, ਮੈਂ ਕੁਝ ਕੰਮ ਕਰ ਰਿਹਾ।
ਤੇ ਹੋਰ ਇਹ ਜਾਣਾ, ਸਬਜ਼ੀ ਲੈਣ ਵੀ ਜਾਣਾ ਹੁੰਦਾ ਨਾ, ਅਸੀਂ ਪਰਫਿਊਮ ਲਾਉਣਾ ਹੁੰਦਾ, ਅਸੀਂ ਘੜੀ ਬੰਨਣੀ ਹੁੰਦੀ ਆ, ਅਸੀਂ ਬੂਟ ਪਾਉਣੇ ਹੁੰਦੇ ਆ, ਅਸੀਂ ਵਿਚਾਰੇ ਆਈ ਜਾਂਦੇ ਹੁੰਦੇ ਆ।
ਅੱਛਾ ਠੀਕ ਹੈ।
ਮੈਂ ਤਾਂ ਸਿਰ ਵੀ ਨਹੀਂ ਵਾਹਿਆ, ਉਵੇਂ ਹੀ ਚੱਲੀ ਆ ਮੈਂ।
ਆਹ। ਪੈਸੇ ਚੱਕ ਲੈ,
ਨਾ।
ਮੈਂ ਇਹਦਾ ਕੱਢ ਸਮਾਨ ਨਹੀਂ ਲੈਣਾ ਤੂੰ?
ਪੈਸੇ ਤੁਸੀਂ ਲਿਆਉਣਾ ਸਮਾਨ, ਮੈਂ ਅੱਜ ਕੋਈ ਸਮਾਨ ਹੀ ਨਹੀਂ ਲੈ ਕੇ ਆਉਣਾ।
ਲੈ ਅੱਛਾ, ਦੇਖ ਲਾ ਫਿਰ ਉੱਥੇ ਨਾ ਆਤੀ ਜਿਵੇਂ ਆ ਚੀਜ਼ ਲੈਣੀ ਆ।
ਨਾ ਬਈ। ਨਾ ਆਪਾਂ ਫੋਨ ਲੈ ਕੇ ਜਾਣਾ ਉੱਥੇ, ਇਹਨਾਂ ਦਾ ਤਾਂ ਗੂਗਲ ਪੇ ਹੀ ਬੰਦ ਹੋ ਜਾਂਦਾ। ਮੈਂ ਨਹੀਂ ਲੈ ਕੇ ਜਾਣਾ ਫੋਨ ਫਾੜਾ ਜਿਹਾ। ਚਲੋ ਯਾਰ, ਓਕੇ।
ਚਲੋ ਚਲੀਏ, ਚਲੋ ਚੱਲੀਏ ਯਾਰ। ਅੱਜ ਮੈਂ ਲਾਈਟ ਵੀ ਠੀਕ ਕਰਾ ਕੇ ਲਿਆਉਣੀ ਸੀ ਉਹਦੀ।
ਕਿੱਧਰ ਆ ਜਾਓ ਗੱਡੀ 'ਤੇ?
ਗੱਡੀ ਤੇ ਨਹੀਂ ਜਾਣਾ, ਉਹ 'ਚ ਜਗ੍ਹਾ ਨਹੀਂ ਮਿਲਦੀ ਖੜਾਉਣ ਵਾਸਤੇ।
ਘਰੋਂ ਤਾਂ ਤੁਸੀਂ ਕਹਿ ਕੇ ਲਿਆਏ ਆ। ਯਾਰ ਇਹ ਕਾਹਤੋਂ ਸਾਫ਼ ਕਰੀ ਜਾਂਦੇ ਆ?
ਚੱਲ ਚੱਲੀਏ। ਇਹ ਤੇ ਜਾਣਾ ਪਰ ਉੱਥੇ ਭੀੜ ਬਹੁਤ ਹੁੰਦੀ ਆ ਮਹਾਰਾਜ, ਉੱਥੇ ਨਾ ਭੀੜ ਹੁੰਦੀ ਆ, ਫਿਰ ਤੂੰ ਘਰੋਂ ਨਹੀਂ ਕਰਦੀ ਜੇ ਨਾ ਗੱਡੀ ਆ।
ਆਪਾਂ ਤਾਂ ਗੱਡੀ ਤੇ ਜਾਣਾ। ਘਰੋਂ ਕਹਿ ਕੇ ਨਹੀਂ ਲਿਆਏ ਤੁਸੀਂ ਗੱਡੀ ਤੇ ਜਾਣਾ? ਯਾਰ ਅਸੀਂ ਤਾਂ ਗੱਡੀ ਵੇਚ ਦੇਣੇ ਆ, ਜਿਹਨੇ ਲੈਣੀ ਆ ਦੱਸ ਦਿਓ ਚੰਗਾ।
ਉਹ ਮਹਾਰਾਜ ਉੱਥੇ ਭੀੜ ਬਹੁਤ ਹੁੰਦੀ ਆ, ਲੈ ਦੇਖੋ ਉਹ
ਆਹ ਗੱਡੀ ਆ ਸਾਡੀ, ਜਿਹਨੇ ਲੈਣੀ ਆ ਦੱਸ ਦਿਓ ਜੇ ਅਸੀਂ ਵੇਚਣੀ ਆ, ਕਿਉਂਕਿ ਅਸੀਂ ਗੱਡੀ ਤੇ ਬਹੁਤ ਘੱਟ ਜਾਂਦੇ ਆ, ਅਸੀਂ ਹਮੇਸ਼ਾ ਬਾਈਕ ਤੇ ਜਾਂਦੇ ਆ। ਤੇ ਬਹਾਨਾ ਇਹ ਹੁੰਦਾ ਵੀ ਖੜਾਉਣ ਨੂੰ ਥਾਂ ਹੈ ਨਹੀਂ, ਤੇ ਲੋਕ ਇੰਨੀਆਂ ਗੱਡੀਆਂ ਲਈ ਫਿਰਦੇ ਆ ਤੇ ਪਤਾ ਨਹੀਂ ਕਿੱਥੇ ਖੜਾਉਂਦੇ ਆ। ਸਾਨੂੰ ਦੱਸਿਓ ਚੰਗਾ ਵੀ ਗੱਡੀ ਕਿੱਥੇ ਖੜਾਉਂਦੇ ਆ ਤੁਸੀਂ ਸਾਰੇ ਜਾਣੇ।
ਪਤਾ ਚੱਕਰ ਕੀ ਆ, ਉੱਥੇ ਜਗ੍ਹਾ ਬਹੁਤ ਘੱਟ ਹੁੰਦੀ, ਰਸ਼ ਬਾਹਲਾ ਹੁੰਦਾ, ਤੈਨੂੰ ਪਤਾ ਕਿੰਨੀ ਭੀੜੀ ਮਾਰਕੀਟ ਹੁੰਦੀ।
ਬਸ ਇਕੱਲੀ ਸਾਡੀ ਗੱਡੀ ਵਾਸਤੇ ਹੀ ਮਾਰਕੀਟ ਭੀੜੀ ਆ। ਮੈਂ ਉੱਥੇ ਗੱਡੀਆਂ ਦਿਖਾਊਂ ਕਿੰਨੀਆਂ ਖੜੀਆਂ ਉਹਨਾਂ ਨੂੰ।
ਉਹ ਤੈਨੂੰ ਪਤਾ ਨਹੀਂ, ਇਹਦੇ ਤੇ ਆਰਾਮ ਦਾ ਨਾ, ਰਸਤੇ 'ਚ ਵੀ ਸੜਕ ਤੇ ਬੜੀ ਭੀੜ ਹੁੰਦੀ ਹੈ ਤੇ ਆਰਾਮ ਦਾ ਹੀ ਨਾ ਬੰਦਾ ਮੁੜਿਆ ਆਉਂਦਾ।
ਚੰਗਾ।
ਲੈ ਰਹੀ ਮੈਂ।
ਗੱਲ ਤਾਂ ਇਹ ਹੈ ਵੀ ਤੇਲ ਮੱਚਦਾ ਸਾਡਾ ਤਾਂ।
ਤੇਲ ਨਾ ਮੱਚਦਾ।
ਹਾਂ, ਮੇਰੀ ਚੀਜ਼ ਸਿੱਧੀ ਦੱਸਾਂ ਤਾਂ ਵੀ ਤੇਲ ਅਸੀਂ ਉਹੀ ਪਵਾ ਕੇ ਰੱਖਦੇ ਥੋੜਾ ਜਿਹਾ।
ਚੱਲ ਚੱਲੀਏ, ਲਿਆ ਬੈਠ ਫਿਰ ਪਿੱਛੇ। ਖਰੜ ਮਾਰਕੀਟ ਜੀ ਅਜੀ ਵੀਰ ਦਾ ਲੈ ਕੇ ਆਏ ਆ ਬਾਕਸਿੰਗ ਕਿੱਟ।
ਛੱਡ ਜੂਗਾ ਮੇਰੇ ਫੋਨ ਤੇ।
ਅਜੀ ਵੀਰ ਨੂੰ ਅੱਜ surprise ਦੇਵਾਂਗੇ ਆਪਾਂ। ਹਾਂਜੀ, ਆਪਾਂ ਮਾਰਕੀਟ ਗਏ ਸੀ ਆਹ ਚੀਜ਼ ਲੈਣ ਵਾਸਤੇ। ਅਸੀਂ ਲੈ ਕੇ ਆਏ ਆ ਬਾਕਸਿੰਗ ਕਿੱਟ ਤੇ ਹੋਰ ਉਹਦੇ ਨਾਲ ਸਮਾਨ ਹੋਰ ਸੀ ਦਵਿੰਦਰ ਲਿਆਉਣਾ, ਤੇ ਇਹ ਆਪਾਂ ਦੇਣਾ surprise ਅਜੇ ਵੀਰ ਨੂੰ। ਸਕੂਲ ਗਿਆ ਵਾ, ਸਕੂਲੋਂ ਆਊਗਾ ਤਾਂ ਆਪਾਂ ਇੱਕ ਦਾ surprise ਦੇਵਾਂਗੇ। ਉਹ ਕਹਿੰਦਾ ਜੀ ਮੈਂ ਆਨਲਾਈਨ ਆਰਡਰ ਕੀਤਾ ਹੈ ਵੀ ਕੱਲ੍ਹ ਨੂੰ ਆ ਜਾਊਗਾ ਮੇਰਾ।
ਹੁਣ ਆਪਾਂ ਧਰ ਲਈਏ ਚਾਹ ਤੇ ਚਾਹ ਪੀ ਕੇ ਆਪਾਂ ਜਾਣਾ ਅਜੇ ਵੀ ਨੂੰ ਲੈਣ। ਅਜੇ ਵੀ ਨੂੰ ਲੈਣ ਕਿਹਨੇ ਜਾਣਾ ਅੱਜ?
ਤੂੰ ਵੀ ਜਾਈਂ।
ਕਿਹਨੇ ਜਾਣਾ ਦੱਸੋ, ਹੱਥ ਖੜਾ ਕਰੋ।
ਮਾਤਾ ਜੀ ਤੂੰ ਮਾਤਾ ਨੇ ਬੀਬੀ ਨੇ ਜਾਣਾ।
ਹੱਥ ਖੜਾ ਕਰੋ ਜਿਹਨੇ ਅਜੇ ਵੀ ਨੂੰ ਲੈਣ ਜਾਣਾ।
ਨਹੀਂ, ਉਹ ਫਿਰ ਕਰ ਲੈਣੀ ਹੈ ਗੱਲ। ਤੂੰ ਜਾਣਾ ਕਿ ਬੀਬੀ ਜਾਣਾ?
ਇਹ ਕਰੂਗੀ ਉਹਨਾਂ ਨੇ ਨੀ
ਮੈਂ ਜਾ ਵੜੂੰਗੀ, ਚਲੋ
ਹਾਂ,
ਕਰਨੀ ਜਦੋਂ।
ਮੈਂ ਜਾ ਵੜੂੰਗੀ।
ਹਾਏ 10 ਮਿੰਟ ਪਏ ਆ।
ਇੰਨੀ ਛੇਤੀ ਨੀ ਮੈਥੋਂ ਪੀਤੀ ਜਾਂਦੀ, ਮੈਂ ਟੌਰ ਨਾਲ ਚਾਹ ਪੀਣੀ।
ਚੱਲ ਠੀਕ ਆ, ਉਹਨੇ ਥੱਲੇ ਖੇਡਣ ਲੱਗ ਪੈਣਾ,
ਮੈਂ ਆ ਜੂੰਗੀ, ਮੈਂ ਆ
ਹੈਂ?
ਉਹਨੇ ਥੱਲੇ ਖੇਡਣ ਲੱਗ ਪੈਣਾ।
ਜਾਨੀ ਆ ਸਕੂਲ।
ਹਾਏ ਦੰਦ ਲਾਈ ਫਿਰਦੀ ਐ ਨੀ। ਦਿਖਾਈ।
ਦੰਦ ਬਾਹਲੇ ਚਿੱਟੇ ਵੇਲਾ, ਆਪਣੇ ਦੰਦ ਇੰਨੇ ਚਿੱਟੇ ਨਹੀਂ ਜਿਹਨੇ ਮਾਤਾ ਚਿੱਟੇ ਕਰਕੇ ਰੱਖਦੀ।
ਚਿੱਟੇ ਪੀਲੇ ਜਿਹੇ ਆ।
ਚਿੱਟੇ ਆ।
ਮੇਰਾ ਜੀ ਕਰਦਾ ਹੁੰਦਾ ਮੈਂ ਵੀ ਅੱਜ ਦੰਦ ਕਢਾ ਕੇ ਆਹ ਦੰਦ ਲਵਾ ਲਾਂ।
ਨਾ, ਆਪਦੇ ਦੰਦਾਂ ਦੀ ਰੀਸ ਨਹੀਂ।
ਲੈ, ਔਖਾ ਬਹੁਤ ਆ ਦੰਦਾਂ ਦਾ।
ਔਖਾ ਬਹੁਤ ਆ।
ਇਹ ਸੱਚੀ ਕਹਿੰਦੀ ਮੈਂ, ਹਾਸੇ ਵਾਲੀ ਗੱਲ ਨਹੀਂ। ਇਹ ਦੰਦ ਵੇਖੀ ਕਿੰਨੇ ਚਨਮੇ ਚਨਮੇ, ਮੇਰੇ ਤਾਂ ਹੋਰ ਹੀ ਆ ਉੱਚੇ ਜੇ।
ਹਾਂ ਹਾਂ, ਜਦੋਂ ਲਵਾਏ ਨਾ ਬੁੱਢੀ ਹੋ ਕੇ ਪਤਾ
ਆ ਚਨਮੇ ਚਨਮੇ ਦੰਦ ਆ।
ਨਹੀਂ, ਸੋਹਣੇ ਲੱਗਦੇ ਆ।
ਲੱਗੂਗਾ।
ਆ ਜਦੋਂ ਤੇਰੇ ਉਖੜ ਗਏ ਚਾਰ ਇਹ ਲਵਾ ਲਈ।
ਸੱਚੀ ਤਿਆਰ ਹੋ ਗਈ ਇਹਦੇ ਦੰਦ ਲਵਾ ਹੀ ਲਈ ਤੂੰ, ਪਰ ਆਪਦੇ ਦੰਦਾਂ ਵਰਗੀ ਰੀਸ ਨਹੀਂ ਹੈਗੀ।
ਨਹੀਂ ਨਹੀਂ, ਆਹ ਦੰਦ ਊਂ ਹੈ ਸੋਹਣੇ ਆ, ਮੋਤੀਆਂ ਵਰਗੇ ਆ, ਵਧੀਆ ਇੱਕੋ ਜਿਹੇ।
ਹਾਂ, ਚੱਲ ਲੈ ਆ ਫਿਰ ਉਹਨੂੰ ਅਜੇ ਵੀਰ ਨੂੰ ਇਧਰ।
ਤੇਰੇ ਵੀ ਇਹੋ ਜਿਹੇ ਹੀ ਆ ਜਿਵੇਂ ਲਵਾਏ ਹੁੰਦਾ ਦੰਦ ਲਵਾਏ ਆ ਤੇਰੇ।
ਮੈਂ ਆ ਜਾਨੀ ਚਾਹ ਪੀ ਕੇ।
ਮੈਂ ਤਾਂ ਆਪ ਲਵਾਏ ਨੇ, ਕੁਦਰਤੀ ਦੰਦ ਆ, ਸੰਭਾਲ ਕਰੀ ਦੇ ਦੰਦਾਂ ਦੀ।
ਚਾਹ ਪੀ ਕੇ ਆਈ?
ਚੱਲ ਠੀਕ ਹੈ,
ਓਕੇ ਫਿਰ ਮੈਂ ਜਾਣੀ
ਜਾ ਲੈ ਆ ਭਰਾ ਜੀ ਵੀਰ ਨੂੰ, ਜਾ ਜਾ ਭੱਜ।
ਮੈਂ ਚਾਹ ਪੀ ਕੇ ਆ ਜਾ।
ਅੱਜ ਮੈਂ।
ਹੈਲੋ, ਓਏ ਤੇਰਾ surprise ਅੱਜ ਕੀ ਹੋ ਸਕਦਾ surprise?
ਕੀ ਹੈ? ਕੀ ਹੈ?
ਗੈਸ ਕਰ,
ਬਸ ਗੈਸ ਕਰ,
ਪੱਕੇ ਚ ਵੜਨਾ,
ਗੈਸ ਕਰ, ਗੈਸ ਕਰ।
ਗੈਸ ਗੈਸ ਕਰ, ਗੈਸ ਗੈਸ
ਪੱਕੇ ਚ ਵੜਨਾ।
ਉਹ ਤਾਂ ਤੇਰਾ ਕੱਲ ਨੂੰ ਆਉਣਾ ਸੀ, ਉਹ ਤਾਂ ਸੈਚਰਡੇ ਨੂੰ ਆਉਣਾ ਸੀ ਨਾ।
ਕਰ।
ਯਸ ਕਰਦਾ।
ਗੈਸ ਕਰ।
ਪੀਜ਼ਾ,
ਨਾ।
ਨਾ।
ਚਿਕਨ।
ਹੈ ਚਿਕਨ ਖਾਣਾ?
ਚਿਕਨ ਖਾਣਾ ਤੂੰ?
ਨਹੀਂ ਨਹੀਂ, ਫਿਰ ਕੀ ਹੈ?
ਹਾਂ, ਦੱਸ ਪਹਿਲਾਂ।
ਦੱਸ ਕੀ ਹੋ ਸਕਦਾ, ਦੱਸ।
ਕੀ ਹੋ ਸਕਦਾ? ਚਲ ਆਈਜ਼ ਕਲੋਜ਼ ਕਰ, ਬੈਗ ਰੱਖ ਕੇ
ਆਈਜ਼ ਕਲੋਜ਼ ਕਰ ਤੈਨੂੰ
ਚੰਗੀ ਤਰ੍ਹਾਂ ਕਲੋਜ਼ ਕਰ।
ਦੇਖਦਾ ਤਾਂ ਨਹੀਂ?
ਦੇਖਦਾ ਤਾਂ ਨਹੀਂ ਆ ਕਿੰਨੇ ਆ?
ਨਹੀਂ। ਉਹ ਠੀਕ।
ਅੱਛਾ, ਜਾਣ ਕੇ ਵੇਖੀ। ਹੇ ਹੇ, ਆਈਜ਼ ਕਲੋਜ਼ ਰੱਖੀ, ਕਲੋਜ਼ ਰੱਖੀ, ਕਲੋਜ਼ ਰੱਖੀ, ਕਲੋਜ਼ ਰੱਖੀ, ਕਲੋਜ਼ ਰੱਖੀ। ਯੇ
ਕੀ ਹੈ ਬਾਬਾ? ਕੀ ਹੈ?
ਦੇਖ ਤੂੰ।
ਜਿਹੜਾ ਕੁਛ
ਦੇਖ ਕੀ ਹੈ।
ਪੱਕੇ ਚ।
ਤੂੰ ਖੁਸ਼ ਹੋਇਆ ਕਿ ਨਹੀਂ ਖੁਸ਼ਾ? ਖੁਸ਼ੀ ਤੇ ਸੀ ਖੁਸ਼ੀ। ਏ
ਵਾਚਿੰਗ।
ਏ
ਆ ਕੀ ਏ?
ਆ ਹੋਰ ਕੀ ਆ?
ਗਲਾਸ।
ਆ ਉਹ ਤੇਰੀ ਕੋਟੀ ਨਾਲ ਦੀ ਓਏ।
ਤੂੰ ਕਹਿੰਦਾ ਨਾ ਮੈਨੂੰ ਟੈਨਸ਼ਨ ਹੋ ਰਹੀ ਸੀ, ਹੁਣ ਤਾਂ ਨੀ ਟੈਨਸ਼ਨ ਤੈਨੂੰ?
ਹਾਂ, ਤੂੰ ਉਹਨੇ ਕੱਲ ਦਾ ਟੈਨਸ਼ਨ ਆ, ਮੈਨੂੰ ਪਤਾ
ਨਹੀਂ।
ਕੱਲ ਕਹਿੰਦਾ ਸੀ ਮੈਨੂੰ ਪਤਾ ਨਹੀਂ ਲੈ ਕੇ ਦੇਣਗੇ।
ਨਹੀਂ ਲੈ ਕੇ ਦੇਣਗੇ ਨਾ ਲੈ ਕੇ ਦੇਣਗੇ, ਮੈਨੂੰ ਟੈਨਸ਼ਨ ਰਹਿੰਦੀ ਆ।
ਚਲੋ ਨਾ, ਮੈਂ ਮੁੱਕੇ ਮਾਰ ਕੇ ਦੇਖਦਾ।
ਹੁਣ ਤੇ ਟੈਨਸ਼ਨ ਲੈ ਗਈ।
ਪਾਪਾ, ਤੁਸੀਂ ਮਾਰਿਓ, ਮੈਂ ਮੁੱਕੇ ਮਾਰ ਕੇ ਦੇਖਦਾ।
ਪਹਿਲਾਂ ਦੱਸ ਖੁਸ਼ੀ ਕਿੰਨੀ ਹੋਈ?
ਬਾਈ।
ਹੈ?
ਬਾਹਲੀ ਖੁਸ਼ੀ।
ਉਹਨੇ ਤਾਂ ਲਿਆਂਦਾ ਵੀ ਜੇ ਕਿਸੇ ਨੂੰ ਵੀ ਗੁੱਸਾ ਆਉਂਦਾ ਤਾਂ ਉਹਨੇ ਇਹ ਹੱਥ ਜੇ ਚੜਾ ਕੇ ਤੇ ਇਹਦੇ ਤੇ ਮਾਰਨੇ ਆ।
ਹਾਂ।
ਠੀਕ ਆ? ਕਿਸੇ ਨੂੰ ਵੀ ਘਰ 'ਚ ਗੁੱਸਾ ਆਇਆ, ਉਹਨੇ ਇਹਦੇ ਤੇ ਕੱਢਣਾ।
ਹਾਂ, ਬਾਕਸਰ ਲੱਗ ਪਿਆ ਬਾਕਸਿੰਗ ਖੇਡਣ। ਵਾਹ ਓਏ, ਇਹ ਆ ਵੀ ਵੱਜਿਆ, ਇਹ ਆ ਵੱਜਿਆ, ਇਹ ਤੇਰੇ ਵੀ ਵੱਜਿਆ ਕਰਨਾ ਆ ਕਿਨੇ। ਹੁਣ ਟੇਲਰ ਸਾਹਿਬ ਕੀ ਕਰਨ ਲੱਗ ਪਏ?
Suit cutting.
ਅੱਛਾ, ਹੁਣ ਕੱਟਣ ਲੱਗ ਪਿਆ ਸੂਟ ਹੈ।
ਇਹ ਸੂਟ ਆ ਜਿਹੜਾ ਮੈਂ ਕਿ ਅੱਜ ਸ਼ਾਮ ਨੂੰ ਦੇਣਾ ਹੈ। ਜਦੋਂ ਮੈਂ ਕਹਿ ਰਹੀ ਸੀ ਅੱਗੇ ਵੀ ਜਾਂਦੇ ਹੋਏ, ਮੈਂ ਕਿ ਮੈਂ ਸੂਟ ਦੇਣਾ ਸ਼ਾਮ ਨੂੰ।
ਲਓ ਜੀ, ਹੁਣ ਨੂਰ ਬਾਕਸਰ ਆ ਗਈ।
ਨੂਰ, ਪੈਰ 'ਚ ਚੱਪਲਾਂ ਪਾ ਲਾ।
ਮੈਂ ਵੀ ਕਰੂੰਗਾ ਹੁਣ ਮੈਂ। ਨਹੀਂ, ਬਾਅਦ ਚ ਮੇਰੀ ਬਾਰੀ ਵੀ ਆਊਗੀ।
ਤੇਰੀ ਵਾਰੀ ਵੀ ਕਾਹਦੀ ਬਾਕਸਿੰਗ ਵਾਸਤੇ?
ਹਾਂ।
ਉਹ ਆ ਗਿਆ ਨੂਰ ਬਾਕਸਰ ਆ ਗਿਆ, ਨੂਰ ਬਾਕਸਰ।
ਬਾਕਸਿੰਗ। ਯੇ ਬਾਕਸਿੰਗ ਨਹੀਂ ਕਹਿੰਦੇ ਇਹਨੂੰ।
ਹਾਂ,
ਬਾਕਸਿੰਗ ਨਹੀਂ ਕਹਿੰਦੇ, ਬਾਕਸਿੰਗ ਤਾਂ ਉਹਨੂੰ ਕਹਿੰਦੇ ਜਦੋਂ ਆਪਾਂ ਕਿਸੇ ਚੀਜ਼ ਨੂੰ ਅਨਬਾਕਸ ਕਰਦੇ ਆ ਜਿਹੜਾ।
ਉਹ ਬਾਕਸਿੰਗ ਹੁੰਦੀ ਆ।
ਚੱਲ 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 ਚੱਲ, ਮਾਰ ਮਾਰ ਪੰਚ ਮਾਰ।
ਬਾਰੀ ਨਹੀਂ ਦੇ ਰਹੀ।
ਤੇਰੀ ਵਾਰੀ ਨਹੀਂ ਆਉਂਦੀ ਕੀ? ਤੇਰਾ ਆ ਗਿਆ, ਹੁਣ ਆ ਗਿਆ ਅਜੇ ਵੀਰ ਬਾਕਸਰ।
ਪਾਪਾ, ਤੁਹਾਨੂੰ ਪਤਾ ਹੈ?
ਹਾਂ।
ਤੂੰ ਤਾਂ ਸਮਝਾਇਆ ਸੀ ਕਿ ਤੁਮ ਹਰ ਬੈਠ ਕੇ ਵਾਸਤੇ ਤੇ ਆਪਣੇ ਆਈ ਜਿੱਤੇ ਉਹਦੇ ਸੇਫ ਲਈ ਹੈ।
ਅੱਛਾ, ਹੁਣ ਅਜੇ ਵੀਰ ਬਾਕਸਰ ਆ ਗਿਆ, ਚੱਲ।
ਨੂਰ ਨੇ ਸਮਝਾਇਆ ਅੱਜ, ਨੂਰ ਬਾਲਾ ਸਮਝਾਉਂਦੀ ਆ।
ਨਿਊ ਬਾਕਸਰ।
ਆਇਆ ਨਿਊ ਬਾਕਸਰ ਆ ਗਿਆ।